ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੇਰਾ ਕੀਤਾ ਜਾਤੋ ਨਾਹੀ, ਮੈਨੂੰ ਜੋਗ ਕੀ ਤੋਈ। ਮੈਂ ਨਿਰਗੁਣ ਆਰੇ ਕੋ ਗੁਣ ਨਾਹੀ, ਆਪੇ ਤਰਸ ਪਇਓਈ। ਕੁੰਭੈ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਸੋ ਕਹੋ ਟਲ ਗੁਰ ਸੇਵੀ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾ। ਕਿਆ ਗੁਣ ਤੇਰੇ ਸਾਰ ਸੰਭਾਲੀ, ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਲਾਲ ਰੰਗੀਲੇ ਪ੍ਰੀਤਮ ਮਨ ਮੋਹਨ, ਤੇਰੇ ਦਰਸ਼ਨ ਕਉ ਹਮ ਬਾਰੇ। ਰਹਾਉ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗੰਮ ਅਪਾਰੇ। ਕਿਆ ਸੇਵ ਕਮਾਵ, ਕਿਆ ਕਹਿਰੀ ਜਾਵ, ਬਿਦ ਕਿਤ ਪਾਵੋ ਦਰਸਾਰੇ।
ਮਿਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤਰੇ ਨਾਰੇ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤਰੇ ਨਾਰੇ। ਜਨ ਨਾਨਕ ਕੋ ਗੁਰ ਕਿਰਪਾ ਧਾਰੀ, ਪ੍ਰਭ ਹਾਥ ਦੇ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਰਲ ਮਿਲ ਕੇ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸੱਤ ਸੌ ਅਠੱਤੀ ਅੰਗ ਦੇ ਉੱਤੇ ਸੁਭਾਏਮਾਨ ਸੂਹੀ ਮਹੱਲਾ ਪੰਜਵਾਂ, ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ, ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ, ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਉਹਨਾਂ ਦੇ ਮੁਖਾਰਬਿੰਦ ਤੋਂ ਸੂਹੀ ਰਾਗ ਦੇ ਵਿੱਚ ਉਚਾਰਨ ਕੀਤਾ ਹੋਇਆ ਇਹ ਸ਼ਬਦ ਹੈ। ਕੀ ਕਹਿ ਰਹੇ ਅੱਜ ਗੁਰੂ ਅਰਜਨ ਸਾਹਿਬ ਮਹਾਰਾਜ? ਕਿਆ ਗੁਣ ਤੇਰੇ ਸਾਰ ਸੰਭਾਲੀ, ਮੋਹਿ ਨਿਰਗੁਣ ਕੀ ਦਾਤਾਰੇ। ਸੱਚੇ ਪਾਤਸ਼ਾਹ, ਤੇਰੇ 'ਚ ਗੁਣ ਬਹੁਤ ਨੇ, ਅਸੀਂ ਨਿਰਗੁਣ, ਸਾਡੇ ਕੋਲ ਇੱਕ ਵੀ ਗੁਣ ਨਹੀਂ। ਤੇਰੇ ਗੁਣ ਅਸੀਂ ਨੇ ਆਪਣੇ ਅੰਦਰ ਵਸਾਉਣੇ ਆ, ਪਰ ਤੇਰੇ ਗੁਣ ਇੰਨੇ ਨੇ, ਮੈਂ ਕਿਹੜਾ ਕਿਹੜਾ ਗੁਣ ਵਸਾਵਾਂ ਆਪਣੇ ਅੰਦਰ? ਕਿਆ ਗੁਣ ਤੇਰੇ ਸਾਰ ਸੰਭਾਲੀ, ਮੈਂ ਕਿਹੜੇ ਕਿਹੜੇ ਗੁਣਾਂ ਦੇ ਸਾਂਭ ਕਰਾਂ? ਮੋਹੇ ਨਿਰਗੁਣ ਕੇ ਦਾਤਾਰੇ। ਸੱਚੇ ਪਾਤਸ਼ਾਹ, ਮੈਂ ਤੇ ਅੰਦਰੋਂ ਔਗਣਾਂ ਦਾ ਭਰਿਆ ਪਿਆ, ਮੇਰੇ ਅੰਦਰ ਇੱਕ ਵੀ ਗੁਣ ਨਹੀਂ, ਕਿਰਪਾ ਕਰ ਦਿਓ ਕਿ ਮੇਰੇ ਅੰਦਰ ਤੁਹਾਡੇ ਆਹ ਗੁਣ ਜਿਹੜੇ ਆ ਨਾ, ਪਰਮਾਤਮਾ ਦੀ ਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ, ਉਹ ਮੇਰੇ ਮਨ 'ਚ ਵਸਣ ਲੱਗ ਜੇ ਇੱਕ ਇੱਕ ਕਰਕੇ।
ਅੱਜ ਇੱਕ ਸ਼ਬਦ, ਕੱਲ ਨੂੰ ਦੋ ਸ਼ਬਦ, ਇਸ ਤਰ੍ਹਾਂ ਮੇਰੇ ਹਿਰਦੇ ਦੇ ਵਿੱਚ ਤੁਹਾਡੀ ਬਾਣੀ ਵਸ ਜੇ ਸੱਚੇ ਪਾਤਸ਼ਾਹ। ਮੇਰੇ ਅੰਦਰ ਤੇ ਬੜਾ ਕੂੜ ਕਵਾੜ ਭਰਿਆ ਪਿਆ। ਮੋਹਿ ਨਿਰਗੁਣ ਕੇ ਦਾਤਾਰੇ। ਬੈ ਖਰੀਦ ਕਿਆ ਕਰੇ ਚਤੁਰਾਈ, ਇਹੋ ਜੀਉ ਪਿੰਡ ਸਭ ਥਾਰੇ। ਬੈ ਖਰੀਦ ਦਾ ਭਾਵ ਹੁੰਦਾ ਮੁੱਲ ਖਰੀਦਿਆ ਹੋਇਆ। ਸੱਚੇ ਪਾਤਸ਼ਾਹ, ਮੈਂ ਤੇਰੇ ਦਰ ਤੇ ਵਿਕ ਚੁੱਕਿਆ, ਮੈਂ ਤੇਰੇ ਦਰ ਦਾ ਗੋਲਾ ਬਣ ਗਿਆ, ਮੈਂ ਤੇਰੇ ਦਰ ਦਾ ਸੇਵਕ ਬਣ ਗਿਆ, ਮੈਂ ਤੇਰੇ ਦਰ ਦਾ ਕੁੱਕਰ ਬਣ ਗਿਆ। ਬੈ ਖਰੀਦ ਕਿਆ ਕਰੇ ਚਤੁਰਾਈ, ਹੁਣ ਮੇਰੇ ਅੰਦਰ ਚਤੁਰਾਈਆਂ ਨਹੀਂ, ਮੈਂ ਕਿਹੜੀਆਂ ਚਤੁਰਾਈਆਂ ਕਰੂੰ, ਹੁਣ ਮੈਂ ਤੇਰੇ ਦਰ ਤੇ ਵਿਕ ਗਿਆ। ਜਿਹੜਾ ਬੰਦਾ ਗੁਰੂ ਦੇ ਦਰ ਤੇ ਵਿਕ ਜੇ, ਗੁਰੂ ਦਾ ਬਣ ਜੇ, ਫਿਰ ਉਹਦੇ ਅੰਦਰ ਚਤੁਰਾਈਆਂ ਨਹੀਂ। ਗੁਰੂ ਸਾਹਿਬ ਕਹਿੰਦੇ ਚਤੁਰਾਈਆਂ ਸਿਆਣਪ ਕਿਤੇ ਕਾਮ ਨਾ ਆਈਆਂ। ਕਹਿੰਦੇ ਜੇ ਬੰਦਾ ਕਹੇ ਮੈਂ ਚਤੁਰਾਈਆਂ ਦੇ ਨਾਲ ਰੱਬ ਨੂੰ ਪਾ ਲਾਂਗਾ ਨਾ, ਮੈਂ ਸਿਆਣਪਾਂ ਦੇ ਨਾਲ ਰੱਬ ਨੂੰ ਪਾ ਲਾਂਗਾ, ਗੁਰੂ ਸਾਹਿਬ ਕਹਿੰਦੇ ਚਤੁਰਾਈਆਂ ਸਿਆਣਪਾਂ ਕਿਤੇ ਕਾਮ ਨਾ ਆਈਆਂ। ਕਹਿੰਦੇ ਜੀ ਫਿਰ ਪਰਮਾਤਮਾ ਨੂੰ ਪਾਇਆ ਕਿਵੇਂ ਜਾਣਾ? ਜਿਵੇਂ ਛੋਟਾ ਜਿਹਾ ਬੱਚਾ ਹੁੰਦਾ ਨਾ, ਬੱਚਾ ਉਹਦੇ ਅੰਦਰ ਨਾ ਕਾਮ ਹੁੰਦਾ, ਨਾ ਕ੍ਰੋਧ ਹੁੰਦਾ, ਨਾ ਲੋਭ ਹੁੰਦਾ, ਨਾ ਮੋਹ ਹੁੰਦਾ, ਨਾ ਹੰਕਾਰ ਹੁੰਦਾ। ਬਸ ਉਹ ਆਪਣੀ ਮਸਤੀ 'ਚ ਹੈ, ਜਿੱਥੇ ਮਰਜ਼ੀ ਤੁਰਿਆ ਫਿਰੇ ਉਹ ਆਪਣੀ ਮਸਤੀ 'ਚ ਹੁੰਦਾ, ਉਹਦੇ ਅੰਦਰ ਨਾ ਕੋਈ ਲਾਲਚ ਹੈ। ਤੇ ਗੁਰੂ ਸਾਹਿਬ ਕਹਿੰਦੇ ਉਦਾਂ ਦਾ ਬਣ ਜਾ, ਜਿੱਦਾਂ ਦੀ ਬੱਚੇ ਬੱਚੇ ਦੀ ਮੱਤ ਹੈ ਨਾ, ਉਦਾਂ ਦੀ ਮੱਤ ਬਣਾ ਲੈ। ਜਿਵੇਂ ਭਗਤ ਧੰਨਾ ਜੀਆਂ ਦੇ ਬਾਬਤ ਆਇਆ, ਧੰਨੇ ਸੇਵਿਆ ਬਾਲ ਬੁੱਧ, ਕਿ ਜਿਵੇਂ ਬੱਚੇ ਦੀ ਬੁੱਧ ਬੁੱਧੀ ਹੁੰਦੀ ਹੈ ਨਾ, ਉਸ ਤਰ੍ਹਾਂ ਦਾ ਬਣ ਜਾ। ਹੁਣ ਬੰਦੇ ਦੇ ਅੰਦਰ ਚਤਰਾਈ ਥੋੜਾ ਹੁੰਦੀ ਹੈ, ਬੱਚੇ ਦੇ ਅੰਦਰ, ਸਾਡੇ ਅੰਦਰ ਤੇ ਚਤਰਾਈਆਂ ਨੇ। ਗੁਰੂ ਸਾਹਿਬ ਕਹਿੰਦੇ ਜਿੰਨਾ ਚਿਰ ਚਤਰਾਈਆਂ ਨੇ ਤੇਰੇ ਅੰਦਰ, ਓਨਾ ਚਿਰ ਪਰਮਾਤਮਾ ਦੇ ਵਿੱਚ ਅਭੇਦ ਨਹੀਂ ਹੋ ਸਕਦਾ। ਬੈ ਖਰੀਦ ਕਿਆ ਕਰੇ ਚਤਰਾਈ, ਇਹੋ ਜੀਉ ਪਿੰਡ ਸਭ ਥਾਰਿਆ। ਸਰੀਰ ਪਿੰਡ ਜਿਹੜਾ ਹੈ ਸੱਚੇ ਪਾਤਸ਼ਾਹ ਤੁਹਾਡੇ ਹੀ ਦਿੱਤਾ ਹੋਇਆ ਹੈ, ਇਹਦੇ ਵਿੱਚ ਤੁਸੀਂ ਆਪਣਾ ਵਾਸਾ ਕਰ ਲਿਓ। ਲਾਲ ਰੰਗੀਲੇ ਪ੍ਰੀਤਮ ਮਨਮੋਹਨ, ਤੇਰੇ ਦਰਸ਼ਨ ਕਉ ਹਮ ਵਾਰੇ। ਸੱਚੇ ਪਾਤਸ਼ਾਹ ਤੁਸੀਂ ਤੇ ਅਕਾਲ ਪੁਰਖ ਹੋ, ਲਾਲ ਰੰਗੀਲੇ ਪ੍ਰੀਤਮ ਮਨਮੋਹਨ, ਮਨ ਨੂੰ ਮੋਹ ਲੈਣ ਵਾਲੇ ਹੋ, ਤੇਰੇ ਦਰਸ਼ਨ ਕਉ ਹਮ ਵਾਰੇ। ਅਸੀਂ ਰੋਜ਼ ਸੱਚੇ ਪਾਤਸ਼ਾਹ ਤੇਰੇ ਦਰਸ਼ਨਾਂ ਵਾਸਤੇ ਆਉਨੇ ਆ ਕਿ ਕਦੇ ਤੇਰਾ ਦਰਸ਼ਨ ਹੋ ਜੇ, ਕਦੇ ਤੇਰੇ ਝਲਕ ਪੈ ਜੇ ਮੈਨੂੰ। ਲਾਲ ਰੰਗੀਲੇ ਪਰਮਾਤਮਾ ਜਿਹੜਾ ਉਹ ਮਹਾਨ ਹੈ, ਲਾਲ ਰੰਗੀਲੇ ਪ੍ਰੀਤਮ ਮਨਮੋਹਨ, ਮਨ ਨੂੰ ਮੋਹ ਲੈਣ ਵਾਲਾ, ਤੇਰੇ ਦਰਸ਼ਨ ਕਉ ਹਮ ਵਾਰੇ। ਸੱਚੇ ਪਾਤਸ਼ਾਹ ਅਸੀਂ ਤੇ ਤੇਰੇ ਦਰਸ਼ਨਾਂ ਦੇ ਦਾਤ ਮੰਗਦੇ ਆ ਕਿ ਇੱਕ ਦਿਨ ਮੈਨੂੰ ਦਰਸ਼ਨ ਹੋ ਜਾਣ, ਦਰਸ਼ਨ ਹੋ ਜਾਣ।
ਰਹਾਉ, ਰਹਾਉ ਦਾ ਭਾਵ ਹੁੰਦਾ ਹੈ ਰੁਕਣਾ, ਸਮਝਣਾ। ਤੇ ਅੱਗੇ ਗੁਰੂ ਸਾਹਿਬ ਕਹਿੰਦੇ ਆ, ਗੁਰੂ ਅਰਜਨ ਸਾਹਿਬ ਮਹਾਰਾਜ, ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਤੁਮ ਸਦਾ ਸਦਾ ਉਪਕਾਰੇ। ਸੱਚੇ ਪਾਤਸ਼ਾਹ ਜੀ, ਤੁਸੀਂ ਤੇ ਬਹੁਤ ਮਹਾਨ ਦਾਤੇ ਹੋ, ਜਿਹੜੀ ਵੀ ਚੀਜ਼ ਅਸੀਂ ਮੰਗਦੇ ਹੋ ਮਿਲ ਜਾਂਦੀ ਹੈ। ਪ੍ਰਭ ਦਾਤਾ ਮੋਹਿ ਦੀਨ ਭਿਖਾਰੀ, ਸੱਚੇ ਪਾਤਸ਼ਾਹ ਅਸੀਂ ਦੀਨ ਆ, ਅਸੀਂ ਗਰੀਬ ਆ, ਅਸੀਂ ਭਿਖਾਰੀ ਆ। ਜਿਵੇਂ ਭਗਤ ਰਵਿਦਾਸ ਜੀ ਕਹਿੰਦੇ ਆ ਨਾ, ਹਮ ਸਰ ਦੀਨ ਦਇਆਲ ਨ ਤੁਮ ਸਰ, ਹਮ ਸਰ ਦੀਨ ਦਇਆਲ ਨ ਤੁਮ ਸਰ। ਸੱਚੇ ਪਾਤਸ਼ਾਹ ਮੇਰੇ ਵਰਗਾ ਭਿਖਾਰੀ ਕੋਈ ਨਹੀਂ ਤੇ ਤੇਰੇ ਵਰਗਾ ਦਾਨੀ ਕੋਈ ਨਹੀਂ, ਭਗਤ ਰਵਿਦਾਸ ਜੀ ਕਹਿੰਦੇ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਇਸੇ ਤਰ੍ਹਾਂ ਹੀ ਕਹਿੰਦੇ, ਪ੍ਰਭ ਦਾਤਾ ਤੂੰ ਵੱਡਾ ਦਾਤਾ ਹੈ, ਦਾਤਾਂ ਦੇਣ ਵਾਲਾ, ਮੋਹਿ ਦੀਨ ਭਿਖਾਰੀ। ਸੱਚੇ ਪਾਤਸ਼ਾਹ ਮੈਂ ਦੀਨ ਆ, ਕੰਗਾਲ ਆ, ਮੈਂ ਭਿਖਾਰੀ ਆ, ਤੁਮ ਸਦਾ ਸਦਾ ਉਪਕਾਰੇ। ਤੂੰ ਤੇ ਸਾਡੇ ਤੇ ਪਰਉਪਕਾਰ ਕਰਨ ਵਾਲਾ ਹੈ। ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਆ, ਗੁਰੂ ਸਾਹਿਬ ਦੀ ਬਾਣੀ ਪੜ੍ਹਦੇ ਆ, ਗੁਰੂ ਸਾਹਿਬ ਤੇ ਉਦੋਂ ਹੀ ਪਰਉਪਕਾਰ ਸ਼ੁਰੂ ਕਰ ਦਿੰਦੇ ਆ। ਪਰ ਅਸੀਂ ਅਜੇ ਤੱਕ ਮੰਨਿਆ ਹੀ ਨਹੀਂ ਵੀ ਇੱਕ ਗੁਰੂ ਨੇ ਸਾਨੂੰ ਪਰਉਪਕਾਰ ਵੀ ਕਰ ਰਹੇ ਆ ਸਾਡੇ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਠਾਕੁਰ ਅਗੰਮ ਅਪਾਰੇ। ਸੱਚੇ ਪਾਤਸ਼ਾਹ ਮੇਰੇ ਹੱਥ ਵਿੱਚ ਕੁਛ ਨਹੀਂ ਹੈ। ਸੋ ਕਿਛ ਨਾਹੀ, ਮੇਰੇ ਹੱਥ ਵਿੱਚ ਕੁਛ ਨਹੀਂ ਹੈ। ਸੋ ਕਿਛ ਨਾਹੀ ਜੇ ਮੈਂ ਤੇ ਹੋਵੈ, ਮੇਰੇ ਹੱਥ ਕੁਛ ਨਹੀਂ ਹੈ, ਮੇਰੇ ਠਾਕੁਰ ਅਗੰਮ ਅਪਾਰੇ। ਸੱਚੇ ਪਾਤਸ਼ਾਹ ਤੁਸੀਂ ਤੇ ਬਹੁਤ ਅਗੰਮ ਅਪਾਰੇ, ਜਿੱਥੇ ਤੱਕ ਸਾਡੀ ਪਹੁੰਚ ਨਹੀਂ ਨਾ ਬਣ ਸਕਦੇ, ਉਰਲਾ ਤੇ ਪਰਲਾ ਬੰਨਾ ਅਸੀਂ ਜਾਣ ਨਹੀਂ ਸਕਦੇ ਪ੍ਰਮਾਤਮਾ ਦਾ। ਤੂੰ ਤੇ ਸੱਚੇ ਪਾਤਸ਼ਾਹ ਇੰਨਾ ਵੱਡਾ ਮਹਾਨ ਹੈ, ਜੇ ਤੇਰੀ ਕਿਰਪਾ ਹੋ ਜੇ ਤਾਂ ਤੇਰੇ ਵਿੱਚ ਅਸੀਂ ਅਭੇਦ ਜ਼ਰੂਰ ਹੋ ਸਕਦੇ ਹਾਂ, ਪਰ ਤੈਨੂੰ ਅਸੀਂ ਸਾਰੇ ਨੂੰ ਜਾਣ ਨਹੀਂ ਸਕਦੇ। ਕਿਆ ਸੇਵ ਕਮਾਵੋ, ਕਿਆ ਕਹਿ ਰੀਝਾਵੋ, ਬਿਧ ਕਿਤ ਪਾਵੋ ਦਰਸਾਰੇ। ਸੱਚੇ ਪਾਤਸ਼ਾਹ ਮੈਨੂੰ ਇਹ ਤੇ ਦੱਸ ਦਿਓ ਕਿ ਮੈਂ ਕਿਹੜੀ ਸੇਵਾ ਕਰਾਂ ਜਿਹਦੇ ਨਾਲ ਤੁਸੀਂ ਖੁਸ਼ ਹੋ ਜਾਓ। ਕਿਆ ਸੇਵ ਕਮਾਵੋ, ਕਿਆ ਕਹਿ ਰੀਝਾਵੋ, ਕਿਹੜੀ ਤਰੀਕਿਆਂ ਦੇ ਨਾਲ ਤੁਸੀਂ ਖੁਸ਼ ਹੋਵੋਗੇ। ਬਿਧ ਕਿਤ ਪਾਵੋ ਦਰਸਾਰਿਓ, ਕਿਹੜਾ ਤਰੀਕਾ ਸੱਚੇ ਪਾਤਸ਼ਾਹ ਜੀ ਜਿਹੜੇ ਤਰੀਕੇ ਦੇ ਨਾਲ ਮੈਂ ਤੁਹਾਡਾ ਦਰਸ਼ਨ ਕਰ ਸਕਾਂ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਤਰੀਕਾ ਵੀ ਦੱਸਿਆ ਜੀ। ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਨਨਾ ਤਨਨਾ ਤਿਆਗ ਕੈ ਪ੍ਰੇਤ ਚਰਨ ਕਬੀਰਾ, ਨੀਚ ਕੁਲਾਂ ਜੁਲਾਹਰੋ ਭਇਓ ਗੁਣੀ ਗਹੀਰਾ, ਰਵਿਦਾਸ ਢੁਵੰਤਾ ਢੋਰ ਨੇਤ ਤਿਨ ਤਿਆਗੀ ਮਾਇਆ, ਪ੍ਰਗਟ ਹੋਆ ਸਾਧ ਸੰਗ ਹਰ ਦਰਸ਼ਨ ਪਾਇਆ।
ਸੈਨ ਨਾਈ ਬੁੱਤਕਾਰੀਆਂ ਉਹ ਘਰ ਘਰ ਸੁਣਿਆ, ਹਿਰਦੈ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਨਿਆ। ਇਹ ਵਿਧ ਸੁਣ ਕੇ ਜੱਟ ਰੋ ਉਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਇਹ ਤਰੀਕਾ ਵੀ ਦੱਸਿਆ ਜੀ ਗੁਰੂ ਸਾਹਿਬ ਨੇ ਕਿ ਆਹ ਤਰੀਕੇ ਦੇ ਨਾਲ ਭਗਤਾਂ ਨੇ ਰੱਬ ਨੂੰ ਪਾ ਲਿਆ, ਉਹੀ ਤਰੀਕਾ ਤੁਸੀਂ ਅਪਣਾ ਲਓ, ਉਹੀ ਤਰੀਕੇ ਦੇ ਨਾਲ ਤੁਸੀਂ ਪਰਮਾਤਮਾ ਨੂੰ ਪਾ ਲਓਗੇ। ਕਿਆ ਸੇਵ ਕਮਾਵੋ ਕਿਆ ਕਹਿ ਰੀਝਾਵੋ, ਵਿਦ ਕਿਤ ਪਾਵੋ ਦਰਸਾਰੇ। ਕਿਹੜੇ ਤਰੀਕੇ ਦੇ ਨਾਲ ਮੈਂ ਤੁਹਾਡਾ ਦਰਸ਼ਨ ਕਰਾਂ? ਮਿੱਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਸੱਚੇ ਪਾਤਸ਼ਾਹ ਤੁਹਾਨੂੰ ਅਸੀਂ ਮਿਣ ਨਹੀਂ ਸਕਦੇ, ਤੁਸੀਂ ਕਿੰਨੇ ਮਹਾਨ ਹੋ, ਤੁਹਾਡਾ ਅੰਤ ਨਹੀਂ ਪਾ ਸਕਦੇ। ਮਿੱਤ ਨਹੀਂ ਪਾਈਐ ਅੰਤ ਨ ਲਹੀਐ, ਤੁਹਾਡਾ ਅੰਤ ਨਹੀਂ ਪਾ ਸਕਦੇ। ਅਸੀਂ ਤੇ ਬਸ ਗੁਰਬਾਣੀ ਦੇ ਵਿੱਚ ਆਨੰਦ ਲੈਣਾ। ਆਪਾਂ ਕਿੰਨੇ ਵਾਰੀ ਗੱਲ ਕਰਦੇ ਹੁੰਨੇ ਆ ਕਿ ਪੰਛੀ ਆਕਾਸ਼ 'ਚ ਉੱਡਦਾ, ਬਸ ਆਕਾਸ਼ 'ਚ ਉੱਡਦਾ ਆਨੰਦ ਲਵੇ, ਇਹ ਨਾ ਸਮਝੇ ਕਿ ਮੈਂ ਆਕਾਸ਼ ਦਾ ਅੰਤ ਪਾਵਾਂਗਾ। ਮੱਛੀ ਸਮੁੰਦਰ ਦੇ ਵਿੱਚ ਰਹਿੰਦੀ ਹੈ, ਸਮੁੰਦਰ ਦੇ ਵਿੱਚ ਬਸ ਆਨੰਦ ਲਵੇ, ਇਹ ਨਾ ਸਮਝੇ ਕਿ ਮੈਂ ਸਮੁੰਦਰ ਦਾ ਅੰਤ ਪਾਵਾਂਗੀ। ਇਸੇ ਤਰ੍ਹਾਂ ਸਾਡੇ ਵਾਸਤੇ ਗੁਰਬਾਣੀ ਹੈ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਬਸ ਅਸੀਂ ਇਹਦੇ ਵਿੱਚ ਆਨੰਦ ਲਈਏ, ਇਹਦਾ ਅੰਤ ਪਾਉਣ ਤੱਕ ਨਾ ਚੱਲੀਏ, ਇਹ ਇਹਦਾ ਅੰਤ ਪਾਇਆ ਨਹੀਂ ਜਾਣਾ। ਮਿੱਤ ਨਹੀਂ ਪਾਈਐ ਅੰਤ ਨ ਲਹੀਐ, ਮਨ ਤਰਸੈ ਚਰਨਾਰੇ। ਸੱਚੇ ਪਾਤਸ਼ਾਹ ਤੁਹਾਨੂੰ ਅਸੀਂ ਮਿਣ ਨਹੀਂ ਸਕਦੇ, ਤੁਹਾਡਾ ਅੰਤ ਨਹੀਂ ਪਾ ਸਕਦੇ, ਪਰ ਤੁਹਾਡੇ ਦਰਸ਼ਨਾਂ ਵਾਸਤੇ ਆ ਮਨ ਤਰਸਦਾ ਰਹਿੰਦਾ। ਮਨ ਤਰਸੈ ਚਰਨਾਰੇ, ਤੁਹਾਡੇ ਦਰਸ਼ਨਾਂ ਵਾਸਤੇ ਆ ਮਨ ਤਰਸਦਾ ਰਹਿੰਦਾ। ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰੇ ਨਾਰੇ। ਜਿਵੇਂ ਇੱਥੇ ਗੁਰੂ ਸਾਹਿਬ ਕਹਿੰਦੇ ਨੇ ਪਾਵੋ ਦਾਨ ਢੀਠ ਹੋਏ ਮੰਗੋ, ਇੱਥੇ ਆ ਕੇ ਤੁਸੀਂ ਢੀਠ ਹੋ ਕੇ ਬਸ ਗੁਰੂ ਤੋਂ ਮੰਗਦੇ ਰਹੋ, ਢੀਠ ਹੋ ਜਿਓ, ਕਹਿੰਦੇ ਫਿਰ ਪਰਮਾਤਮਾ ਖੁਸ਼ ਹੋ ਕੇ ਤੁਹਾਡੀ ਝੋਲੀ ਦੇ ਵਿੱਚ ਉਹ ਦਾਨ ਪਾਏ ਦਿੰਦਾ ਜਿਹੜੇ ਚੀਜ਼ ਮੰਗਣ ਵਾਸਤੇ ਤੁਸੀਂ ਆਉਂਦੇ ਹੋ। ਚਾਹੇ ਮੈਂ ਆ, ਚਾਹੇ ਤੁਸੀਂ ਹੋ, ਚਾਹੇ ਸੰਸਾਰ ਦਾ ਕੋਈ ਇਨਸਾਨ ਹੈ, ਕਹਿੰਦੇ ਜਦੋਂ ਢੀਠ ਹੋ ਕੇ ਮੰਗਣ ਲੱਗ ਜਾਂਦਾ ਉਹਨੂੰ ਕੋਈ ਨਾ ਕੋਈ ਚੀਜ਼ ਮਿਲ ਜਾਂਦੀ ਹੈ। ਅਸੀਂ ਵੀ ਗੁਰੂ ਦੇ ਅੱਗੇ ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰੇ ਰੇ ਨਾਰੇ, ਕਿ ਮੇਰੇ ਮੱਥੇ ਤੇ ਤੁਹਾਡਾ ਹੱਥ ਹੋਵੇ ਬਸ। ਜਨ ਨਾਨਕ ਕਉ ਗੁਰ ਕਿਰਪਾ ਧਾਰੇ, ਪ੍ਰਭ ਹਾਥ ਦੇ ਨਿਸਤਾਰੇ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਨਾਮ ਲਿਖਿਆ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ, ਜਨ ਨਾਨਕ ਕਉ ਗੁਰ ਕਿਰਪਾ ਧਾਰੀ। ਜਦੋਂ ਗੁਰੂ ਸਾਹਿਬ ਦੀ ਕਿਰਪਾ ਹੋ ਜੇ, ਪ੍ਰਭ ਹਾਥ ਦੇ ਨਿਸਤਾਰੇ, ਫਿਰ ਭਵ ਸਾਗਰ ਤੋਂ ਪਾਰ ਗੁਰੂ ਸਾਹਿਬ ਨੇ ਸਾਨੂੰ ਲੰਘਾ ਦੇਣਾ। ਫਿਰ ਜਦੇ ਅਸੀਂ ਗੁਰੂ ਦੇ ਨਾਲ ਜੁੜ ਗਏ, ਗੁਰੂ ਨੇ ਸਾਨੂੰ ਭਵ ਸਾਗਰ ਤੋਂ ਪਾਰ ਲੰਘਾ ਦੇਣਾ। ਫਿਰ ਇਹ ਪੱਕੀ ਗੱਲ ਹੈ ਕਿ ਫਿਰ ਨਹੀਂ ਅਸੀਂ ਉਸ ਭਵ ਸਾਗਰ ਦੇ ਵਿੱਚ ਡੁੱਬਦੇ, ਜਦੋਂ ਗੁਰੂ ਨੇ ਸਾਡੇ ਸਿਰ ਤੇ ਹੱਥ ਰੱਖ ਲਿਆ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁੱਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਤੇ ਇੱਥੇ ਗੁਰੂ ਸਾਹਿਬ ਕਹਿੰਦੇ, ਪਾਵੋ ਦਾਨ ਢੀਠ ਹੋਏ ਮੰਗੋ, ਮੁਖ ਲਾਗੈ ਸੰਤ ਰੇ ਨਾਰੇ। ਜਨ ਨਾਨਕ ਕਉ ਗੁਰ ਕਿਰਪਾ ਧਾਰੇ, ਪ੍ਰਭ ਹਾਥ ਦੇ ਨਿਸਤਾਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।